Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਰੋਜ਼ਾਨਾ ਦੀ ਤਰ੍ਹਾਂ ਆਪਾਂ ਚਾਰ ਪੰਜ ਮਸਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਵਿਚਾਰਨੇ ਆ। ਅਮਰੀਕਾ ਦੀ ਇਮੀਗ੍ਰੇਸ਼ਨ ਸੰਬੰਧੀ ਕੁਝ ਗੱਲਾਂ ਬਾਤਾਂ ਤੇ ਦੂਜਾ ਜ਼ੋਹਰਾਨ ਮਮਦਾਨੀ, ਨਿਊਯਾਰਕ ਦੇ ਜਿਹੜੇ ਮੇਅਰ ਇਲੈਕਟ ਹੋਏ ਆ, ਉਹਨਾਂ ਦਾ ਇੱਕ ਬਿਆਨ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਇੱਕ ਦੁਨੀਆ ਦੇ ਵਿੱਚ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਮੌਤ ਦਰ ਵੱਧ ਗਿਆ ਤੇ ਇਹਦਾ ਸੰਬੰਧ ਅਮਰੀਕਾ ਨਾਲ ਜੋੜਿਆ ਜਾ ਰਿਹਾ। ਐਲਨ ਮਸਕ ਦਾ ਯੂਰਪੀਅਨ ਯੂਨੀਅਨ ਬਾਰੇ ਐਲਾਨ ਚਰਚਾ ਚ, ਕਹਿੰਦੇ ਇਹਨੂੰ ਖਤਮ ਕਰ ਦਿਓ ਯੂਰਪੀਅਨ ਯੂਨੀਅਨ ਨੂੰ, ਸਾਰੇ ਦੇਸ਼ ਆਪਣੇ ਆਪਣੇ ਫੈਸਲੇ ਲੈਣ। ਐਕਸ ਯਾਨੀ ਕਿ ਟਵਿੱਟਰ ਦੇ ਉੱਤੇ ਜੁਰਮਾਨੇ ਦਾ ਮਾਮਲਾ ਆ। ਅਮਰੀਕਾ ਦੇ ਵਿੱਚ ਮਹਿੰਗਾਈ ਕਰਕੇ ਰਿਪਬਲਿਕਨ ਜਿਹੜੇ ਆ ਇਸ ਵੇਲੇ ਆਪਸ ਦੇ ਵਿੱਚ ਵੰਡੇ ਆ। ਤੇ ਇੱਕ ਜਿਹੜਾ H1B ਵੀਜ਼ੇ ਦੀ ਫੀਸ ਦਾ ਅਮਰੀਕਾ ਦੇ ਹੈਲਥ ਕੇਅਰ ਸਿਸਟਮ ਦੇ ਉੱਤੇ ਕੀ ਅਸਰ ਪੈ ਰਿਹਾ, ਆਪਾਂ ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਨਿਊਯਾਰਕ ਦਾ ਮੇਅਰ ਇਲੈਕਟ ਆ ਜ਼ੋਹਰਾਨ ਮਮਦਾਨੀ। ਜਿੱਦਣ ਦੇ ਇਹਨੇ ਇਲੈਕਸ਼ਨ ਦੇ ਵਿੱਚ ਖੜੇ ਹੋਣ ਦਾ ਐਲਾਨ ਕੀਤਾ ਸੀ, ਉਦਣ ਦਾ ਹੀ ਕੰਟਰੋਵਰਸੀਜ਼ ਦੇ ਵਿੱਚ ਆ ਤੇ ਹੁਣ ਇਹਨਾਂ ਦਾ ਰੌਲਾ ਇਸ ਕਰਕੇ ਪਿਆ ਕਿ ਇਹਨਾਂ ਨੇ ਆਈਸ ਦੀਆਂ ਰੇਡਾਂ ਦੇ ਉੱਤੇ ਜਿਹੜਾ ਇੱਕ ਬਿਆਨ ਦਿੱਤਾ ਆ, ਉਹ ਬਿਆਨ ਇਹ ਦਿੱਤਾ ਕਿ ਨਿਊਯਾਰਕ ਸਿਟੀ ਦੇ ਵਿੱਚ ਜੇਕਰ ਆਈਸ ਦੀਆਂ ਰੇਡਾਂ ਪੈਂਦੀਆਂ ਆ ਤਾਂ ਅਸੀਂ ਆਪਣੇ ਇਮੀਗ੍ਰੈਂਟਸ ਨੂੰ ਇਹਨਾਂ ਤੋਂ ਬਚਾਵਾਂਗੇ, ਇਹਨਾਂ ਨੂੰ ਤਰੀਕੇ ਦੱਸਾਂਗੇ, ਇਹਨਾਂ ਨੂੰ ਟੀਚ ਕਰਾਂਗੇ, ਇਹਨਾਂ ਨੂੰ ਇਹਨਾਂ ਦੇ ਰਾਈਟਸ ਬਾਰੇ ਦੱਸਾਂਗੇ ਕਿ ਤੁਹਾਡੇ ਕਾਨੂੰਨੀ ਅਧਿਕਾਰ ਕੀ ਆ। ਔਰ ਸਾਫ਼ ਤੌਰ ਦੇ ਉੱਤੇ ਇਹ ਸਿੱਧਾ ਟਰੰਪ ਦੇ ਪ੍ਰਸ਼ਾਸਨ ਦੇ ਨਾਲ ਇੱਕ ਤਰ੍ਹਾਂ ਦਾ ਟਕਰਾਅ ਆ। ਆਈਸ ਫੈਡਰਲ ਏਜੰਸੀ ਆ, ਜਿੱਥੇ ਜਿੱਥੇ ਡੈਮੋਕ੍ਰੈਟ ਮੇਅਰ ਨੇ ਜਾਂ ਡੈਮੋਕ੍ਰੈਟ ਗਵਰਨਰ ਨੇ, ਉੱਥੇ ਉੱਥੇ ਇਹਨਾਂ ਦਾ ਵਿਰੋਧ ਹੁੰਦਾ ਆ। ਹੁਣ ਇੱਕ ਵੀਡੀਓ ਰਿਲੀਜ਼ ਕੀਤੀ ਹੈ ਇਹਨਾਂ ਨੇ, ਆਈਸ ਦੀ ਰੇਡ ਜਿਹੜੀ ਮਨਹੈਟਨ ਦੇ ਵਿੱਚ ਰੀਸੈਂਟ ਰੇਡ ਹੋਈ ਆ, ਉਹਦੇ ਤੋਂ ਬਾਅਦ ਇੱਕ ਵੀਡੀਓ ਰਿਲੀਜ਼ ਕੀਤੀ। ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਤੇ ਕਿਹਾ ਵੀ ਜਿਹੜੇ ਵੀ ਇੱਥੇ ਕੱਚੇ ਹੈਗੇ ਆ, ਜੇ ਆਈਸ ਉਹਨਾਂ ਦੇ ਉੱਤੇ ਰੇਡ ਕਰਦੀ ਆ ਤਾਂ ਉਹਨਾਂ ਨੇ ਕਿੱਦਾਂ ਕਿੱਦਾਂ ਬਚਣਾ ਤੇ ਉਹਨਾਂ ਨੇ ਕੀ ਕੀ ਕਰਨਾ ਆ। ਹੁਣ ਇਹ ਬਹੁਤ ਅਜੀਬ ਤਰ੍ਹਾਂ ਦਾ ਮਾਮਲਾ ਹੈ ਕਿ ਫੈਡਰਲ ਸਰਕਾਰ ਲੋਕਲ ਪ੍ਰਸ਼ਾਸਨ ਦਾ ਸਹਿਯੋਗ ਚਾਹੁੰਦੀ ਆ। ਜੇ ਨਿਊਯਾਰਕ ਦੇ ਵਿੱਚ ਫੈਡਰਲ ਜਿਹੜੀ ਆਰਗੇਨਾਈਜੇਸ਼ਨਸ ਨੇ ਇਹ ਉੱਥੇ ਰੇਡ ਕਰਦੀਆਂ ਆ ਤੇ ਉਹ ਚਾਹੁੰਦੇ ਆ ਕਿ ਉੱਥੋਂ ਦਾ ਪ੍ਰਸ਼ਾਸਨ ਉਹਨਾਂ ਦਾ ਸਾਥ ਦੇਵੇ, ਪਰ ਉਹ ਸਾਥ ਦੇਣ ਦੀ ਥਾਂ ਦੇ ਉੱਤੇ ਇਹ ਉਹਨਾਂ ਨੂੰ ਬਚਾਉਣ ਦੀ ਗੱਲ ਕਰਦੇ ਆ। ਜਿਹੜੀਆਂ ਇਸ ਵੇਲੇ ਇਮੀਗ੍ਰੈਂਟ ਕਮਿਊਨਿਟੀਜ਼ ਆ, ਉਹਨਾਂ ਦੇ ਵਿੱਚ ਬਹੁਤ ਸਾਰਾ ਡਰ ਆ। ਮਮਦਾਨੀ ਚਾਹੁੰਦੇ ਆ ਕਿ ਤੁਸੀਂ ਪ੍ਰਿਪੇਅਰ ਹੋਵੋ ਵੀ ਜੇ ਉਹ ਕਰਦੇ ਆ ਤਾਂ ਤੁਹਾਨੂੰ ਘੱਟੋ ਘੱਟ ਤੁਹਾਨੂੰ ਆਪਣੇ ਰਾਈਟਸ ਬਾਰੇ ਪਤਾ ਹੋਵੇ, ਤੁਹਾਡੇ ਕੋਲ ਚੁੱਪ ਰਹਿਣ ਦਾ ਅਧਿਕਾਰ ਆ, ਤੁਸੀਂ ਕਹਿ ਦਿਓ ਵੀ ਅਸੀਂ ਚੁੱਪ ਆ। ਉਹ ਕਹਿੰਦੇ ਅਸੀਂ ਇਕੱਠੇ ਹੋ ਕੇ ਇਹਨਾਂ ਦੇ ਮਤਲਬ ਬਰਾਬਰ ਖੜੇ ਹੋਵਾਂਗੇ ਆਈਸ ਦੇ। ਸੋ ਇਹ ਕਿਉਂਕਿ ਆਪਾਂ ਪਹਿਲਾਂ ਜਾਣਦੇ ਆ ਡੋਨਲਡ ਟਰੰਪ ਨਾਰਾਜ਼ ਨੇ ਪਹਿਲਾਂ ਹੀ ਜ਼ੋਹਰਾਨ ਮਮਦਾਨੀ ਤੋਂ ਇਹਨਾਂ ਦੀਆਂ ਗੱਲਾਂ ਬਾਤਾਂ ਕਰਕੇ, ਕਿਉਂਕਿ ਜਿਸ ਕਿਸਮ ਦਾ ਸੋਸ਼ਲਿਸਟਿਕ, ਮਤਲਬ ਐਕਸਟਰੀਮ ਸੋਸ਼ਲਿਸਟਿਕ ਉਹਨਾਂ ਨੇ ਆਪਣਾ ਨਜ਼ਰੀਆ ਦੱਸਿਆ ਕਿ ਸਿਟੀ ਗਰੋਸਰੀ ਸਟੋਰ ਓਨ ਕਰੇ, ਬੱਸਾਂ ਫ੍ਰੀ ਕਰ ਦਿਓ ਜਾਂ ਉਸ ਕਿਸਮ ਦੀਆਂ ਗੱਲਾਂ ਬਾਤਾਂ ਜਿਹੜੀਆਂ ਸਾਰੀਆਂ ਸੀਗੀਆਂ। ਖੈਰ, ਬਾਅਦ ਦੇ ਵਿੱਚ ਇਹਨਾਂ ਦੀ ਮੀਟਿੰਗ ਹੋਈ ਦੋਹਾਂ ਦੀ, ਆਪਸ ਦੇ ਵਿੱਚ ਗੱਲਬਾਤ ਹੋਈ ਤੇ ਉਹਨਾਂ ਨੇ ਕਿਹਾ ਅਸੀਂ ਇੱਕ ਦੂਜੇ ਦਾ ਸਹਿਯੋਗ ਕਰਦੇ। ਪਰ ਹੁਣ ਸਾਫ਼ ਤੌਰ ਦੇ ਉੱਤੇ ਜ਼ੋਹਰਾਨ ਮਮਦਾਨੀ ਦਾ ਜਿਹੜਾ ਬਿਆਨ ਕਿ ਜਿਹੜਾ ਉਹਨਾਂ ਨੇ ਕਿਹਾ ਕਿ "We can all stand up to ICE if you know your rights." ਸੋ ਇਹ ਲੋਕਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਦੱਸਣਾ ਕਿ ਆਈਸ ਨੂੰ ਤੁਹਾਨੂੰ ਫੜਨ ਦੇ ਲਈ ਜੁਡੀਸ਼ੀਅਲ ਵਾਰੰਟ ਚਾਹੀਦੇ ਆ, ਜਿਹਦੇ ਉੱਤੇ ਜੱਜ ਦੇ ਦਸਤਖਤ ਹੋਏ ਹੋਣ। ਜੇ ਉਹਨਾਂ ਕੋਲ ਹੈ ਨਹੀਂ ਤਾਂ ਇਮੀਗ੍ਰੈਂਟਸ ਸਾਫ਼ ਤੌਰ ਦੇ ਉੱਤੇ ਉਹਨਾਂ ਨੂੰ ਕਹਿ ਸਕਦੇ ਆ ਕਿ ਮੈਂ ਮਤਲਬ ਨਹੀਂ ਇਸ ਗੱਲ ਦੇ ਹੱਕ ਦੇ ਵਿੱਚ। ਉਹ ਕਹਿੰਦੇ ਤੁਸੀਂ ਆਪਣੇ ਦਰਵਾਜ਼ੇ ਬੰਦ ਰੱਖ ਸਕਦੇ ਆ। ਜਿਹੜੇ ਆਈਸ ਆ, ਆਮ ਤੌਰ ਦੇ ਉੱਤੇ ਇਹਨਾਂ ਦੇ ਕੋਲੇ ਐਡਮਿਨਿਸਟ੍ਰੇਟਿਵ ਵਾਰੰਟ ਹੁੰਦੇ ਆ, ਪਰ ਉਹ ਜ਼ਬਰਦਸਤੀ ਤੁਹਾਡੇ ਅੰਦਰ ਦਾਖਲ ਨਹੀਂ ਹੋ ਸਕਦੇ। ਆਈਸ ਨੂੰ ਕਾਨੂੰਨੀ ਤੌਰ ਤੇ ਉਹਨਾਂ ਦਾ ਅਧਿਕਾਰ ਹੁੰਦਾ ਆ ਕਿ ਉਹ ਕੁਛ ਨਾ ਕੁਛ ਕਰ ਸਕਦੇ ਆ, ਮਤਲਬ ਗਲਤ ਕਹਿ ਸਕਦੇ ਆ ਤੁਹਾਨੂੰ ਮੈਂ ਫਲਾਨਾ, ਪ੍ਰਟੈਂਡ ਕਰ ਸਕਦੇ ਆ ਕਿ ਮੈਂ ਉਹ ਅਥਾਰਟੀ ਆ। ਉਹ ਕਹਿੰਦੇ ਤੁਹਾਡੇ ਕੋਲੇ ਵੀ ਮਤਲਬ ਇਹ ਅਧਿਕਾਰ ਆ ਤੇ ਤੁਸੀਂ ਬਾਰ-ਬਾਰ ਉਹਨਾਂ ਨੂੰ ਪੁੱਛਣਾ। ਉਹਨਾਂ ਨੇ ਕਿਹਾ ਤੁਸੀਂ ਇਹਨਾਂ ਨੂੰ ਬਲੌਕ ਨਹੀਂ ਕਰਨਾ, ਇਹਨਾਂ ਨਾਲ ਸਰੀਰਕ ਤੌਰ ਤੇ ਲੜਨਾ ਨਹੀਂ ਆਈਸ ਵਾਲਿਆਂ ਦੇ ਨਾਲ, ਪਰ ਤਰੀਕਾ ਕੀ ਆ ਵੀ ਤੁਸੀਂ ਇਹਨਾਂ ਤੋਂ ਬਚਣਾ ਕਿੱਦਾਂ ਆ, ਵੀ ਦੌੜੋ ਨਾ, ਫਿਜ਼ੀਕਲ ਰੈਜ਼ਿਸਟ ਨਾ ਕਰੋ, ਇੰਟਰਫੀਅਰ ਨਾ ਕਰੋ ਉਹਨਾਂ ਦੇ ਕੰਮਕਾਰ ਦੇ ਵਿੱਚ, ਵੀਡੀਓ ਬਣਾਓ ਜਿੰਨੀ ਬਣਾ ਸਕਦੇ। ਹੁਣ ਇਹ ਸਿੱਧਾ ਸਿੱਧਾ ਮਾਮਲਾ ਮਤਲਬ ਇੱਕ ਤਰੀਕੇ ਦੇ ਨਾਲ ਹੈਗਾ ਕਿ ਜਿਹੜਾ ਇੱਕ ਪਾਸੇ ਰਾਸ਼ਟਰਪਤੀ ਟਰੰਪ ਦਾ ਸਿੱਧਾ ਸਿੱਧਾ ਮਾਮਲਾ ਕਿ ਅਸੀਂ ਇਮੀਗ੍ਰੇਸ਼ਨ ਸਖਤ ਕਰਨੀ ਹੈ, ਤੇ ਦੂਜੇ ਪਾਸੇ ਜਿਹੜੇ ਜ਼ੋਹਰਾਨ ਮਮਦਾਨੀ ਨੇ ਕਿਹਾ ਵੀ ਅਸੀਂ ਬਚਾਵਾਂਗੇ ਆਪਣੇ ਬੰਦਿਆਂ ਨੂੰ ਜਿੱਦਾਂ ਵੀ ਹੁੰਦਾ ਆ। ਦੂਜਾ ਇਹ ਹੈ ਕਿ ਹੁਣ ਮਾਮਲਾ ਇੱਕ ਇਹ ਚਰਚਾ ਦੇ ਵਿੱਚ ਆ ਕਿ ਅਮਰੀਕਾ ਦੇ ਵਿੱਚ ਤੁਹਾਡੇ ਰੰਗ ਜਾਂ ਤੁਹਾਡੀ ਚਮੜੀ ਦੇ ਰੰਗ ਦੇ ਆਧਾਰ ਦੇ ਉੱਤੇ ਤੁਹਾਨੂੰ ਕੋਈ ਵੀ ਟਾਰਗੇਟ ਨਹੀਂ ਕਰ ਸਕਦਾ, ਪਰ ਇੱਕ ਤਰੀਕੇ ਦੇ ਨਾਲ ਇਹ ਕਾਨੂੰਨੀ ਤੌਰ ਦੇ ਉੱਤੇ ਹੈਗਾ ਕਿ ਟਾਰਗੇਟ ਕੀਤਾ ਜਾ ਸਕਦਾ। ਹੁਣ ਕੀ ਕਰਦੇ ਆ ਜਿਹੜੇ ਆਈਸ ਵਾਲੇ ਆ, ਜਿਹੜਾ ਲੱਗਦਾ ਬੰਦਾ ਬਾਹਰਲਾ ਆ, ਸਾਨੂੰ ਲੱਗਦਾ ਉਹ ਕਹਿੰਦੇ ਕੱਚਾ ਆ, ਖਾਸ ਕਰਕੇ ਲੈਟੀਨੋ ਜਿਹੜੇ ਨੇ, ਉਹਨੂੰ ਪੁੱਛ ਲੈਂਦੇ ਆ ਜਾਂ ਫੜ ਲੈਂਦੇ ਆ। ਕਈ ਥਾਂ ਦੇ ਉੱਤੇ 15 ਸਾਲਾਂ ਦਾ ਮੁੰਡਾ ਜਿਹੜਾ ਇੱਥੇ ਜੰਮਿਆ ਆ ਆਪਣਾ ਇਲੀਨੋਇਸ ਦੇ ਵਿੱਚ, ਉਹਦੇ ਪਿੱਛੇ ਆਈਸ ਵਾਲੇ ਦੌੜੇ। ਉਹ ਦੌੜਿਆ ਨੂੰ ਪੁੱਛਿਆ ਤੇਰਾ ਜਨਮ ਕਿੱਥੇ ਦਾ, ਉਹਨੇ ਦੱਸਿਆ ਮੇਰਾ ਜਨਮ ਇੱਥੇ ਦਾ। ਫੜਿਆ ਨਹੀਂ, ਗ੍ਰਿਫਤਾਰ ਨਹੀਂ ਕੀਤਾ, ਪਰ ਉਹ ਡਰ ਤਾਂ ਗਿਆ ਨਾ ਜਦੋਂ ਤੁਸੀਂ ਉਹਦੇ ਪਿੱਛੇ ਦੌੜਦੇ ਆ। ਦੂਜਾ, ਕਈ ਸਿਟੀਜ਼ਨਸ ਨੂੰ ਟਾਰਗੇਟ ਕੀਤਾ ਇਹਨਾਂ ਨੇ, ਔਰ ਕਈ ਥਾਵਾਂ ਦੇ ਉੱਤੇ ਜਿਹੜੇ ਉਹ ਬਹੁਤ ਸਾਰੇ ਲੋਕ ਕਹਿੰਦੇ ਸਾਨੂੰ ਗਲਤ ਤਰੀਕੇ ਨਾਲ ਰੋਕ ਲਿਆ ਜਾਂਦਾ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹਨਾਂ ਨੇ ਆਪਰੇਸ਼ਨ ਮਿਡਵੇ ਬਲਿਟਜ਼ ਲਾਂਚ ਕੀਤਾ ਸ਼ਿਕਾਗੋ ਦੇ ਵਿੱਚ, ਤੇ ਕਿੰਨਾ ਕੁਝ ਉੱਥੇ ਹੋਇਆ। ਸੁਪਰੀਮ ਕੋਰਟ ਨੇ ਇਹ ਅਲਾਉ ਕੀਤਾ ਹੈ ਕਿ ਤੁਸੀਂ ਮਤਲਬ ਜਿਹੜਾ ਆਈਸ ਵਾਲੇ ਆ ਉਹਨਾਂ ਨੇ ਕਿਸ ਆਧਾਰ ਦੇ ਉੱਤੇ ਬੰਦੇ ਨੂੰ ਰੋਕਣਾ ਵੀ ਇਹ ਬੰਦੇ ਦਾ ਜਿਹੜਾ ਕੱਚਾ ਲੱਗਦਾ, ਸ਼ੱਕ ਦੇ ਆਧਾਰ ਦੇ ਉੱਤੇ ਹੀ। ਤੇ ਜਿਹੜੀ ਸ਼ੱਕ ਆ ਉਹਦਾ ਆਧਾਰ ਕੀ ਹੋ ਸਕਦਾ? ਉਹਦਾ ਆਧਾਰ ਤੁਹਾਡੀ ਚਮੜੀ ਦਾ ਰੰਗ ਹੋ ਸਕਦਾ ਹੁੰਦਾ, ਤੇ ਇਸ ਗੱਲ ਦੀ ਸੁਪਰੀਮ ਕੋਰਟ ਵੀ ਆਗਿਆ ਦਿੰਦੇ ਆ। ਜਿਹੜੀ ਆਹ ਸੁਪਰੀਮ ਕੋਰਟ ਦਾ ਡਿਸੀਜਨ ਆ, ਉਹਨੇ ਇਮੀਗ੍ਰੇਸ਼ਨ ਆਫੀਸਰਸ ਨੂੰ ਇਹ ਆਗਿਆ ਦੇ ਦਿੱਤੀ ਕਿ ਉਹਦੀ ਰੇਸ ਦੇ ਉੱਤੇ, ਉਹਦੀ ਅਪੀਅਰੈਂਸ ਦੇ ਉੱਤੇ ਇਹ ਇੱਕ ਇੱਕ ਫੈਕਟਰ ਹੋ ਸਕਦਾ ਇਹ ਫੈਸਲਾ ਕਰਨ ਦੇ ਵਿੱਚ ਕਿ ਤੁਸੀਂ ਕਿਸ ਬੰਦੇ ਨੂੰ ਸਵਾਲ ਕਰਨਾ ਹੈ, ਕਿਹਦੇ ਉੱਤੇ ਸ਼ੱਕ ਕਰਨੀ ਹੈ। ਤੇ ਉਹ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ। ਸੋ ਲਗਾਤਾਰ ਜਿਹੜੀ ਇਹ ਗੱਲਬਾਤ ਆ ਕਿ ਹੁਣ ਅਮਰੀਕਾ ਦੇ ਬੌਰਨ ਜਿਹੜੇ, ਕਿਉਂਕਿ ਸ਼ੱਕ ਆ, ਉਹਨਾਂ ਨੂੰ ਛੱਡ ਦਿੰਦੇ ਨਹੀਂ ਕਿ ਅਮਰੀਕਾ ਦੇ ਬੌਰਨ ਬੰਦੇ ਨੂੰ ਫੜ ਕੇ ਉਹਨਾਂ ਨੇ ਕੋਈ ਅੰਦਰ ਕਰ ਦਿੱਤਾ ਜਾਂ ਉਹਨੂੰ ਜਿਹੜਾ ਕੋਈ ਵੱਡੀ ਕਾਰਵਾਈ ਕਰ ਦਿੱਤੀ, ਪਰ ਇਹ ਆ ਕਿ ਉਹ ਖੱਜਲ ਖੁਆਰੀ ਤੇ ਇੱਕ ਡਰ ਦਾ ਮਾਹੌਲ ਜਿਹੜਾ ਆ ਉਹ ਸਾਰੇ ਲੋਕਾਂ ਦੇ ਵਿੱਚ ਇਸ ਵੇਲੇ ਜ਼ਰੂਰ ਬਣਿਆ ਹੋਇਆ।
ਅਗਲੀ ਗੱਲਬਾਤ ਬੱਚਿਆਂ ਦੀ ਮੌਤ ਦਰ ਬਾਰੇ ਆ। ਦੁਨੀਆ ਦੇ ਵਿੱਚ ਜਿੱਥੇ ਸਿਹਤ ਮਹਿਕਮੇ ਵੱਖ-ਵੱਖ ਲੈਵਲਸ ਦੇ ਉੱਤੇ ਕੰਮ ਕਰ ਰਹੇ, ਉੱਥੇ ਇੱਕ ਮਕਸਦ ਇਹ ਆ ਕਿ ਕਿਸੇ ਬੱਚੇ ਦੀ ਮੌਤ ਨਹੀਂ ਹੋਣੀ ਚਾਹੀਦੀ, ਉਹਨੂੰ ਬਚਾ ਕੇ ਰੱਖਣਾ। ਜਿਹੜੀ ਨਾ ਹੁਣ ਬੰਦੇ ਦੀ ਐਵਰੇਜ ਏਜ ਜਾਂ ਲਾਈਫ ਐਕਸਪੈਕਟੈਂਸੀ ਅਸੀਂ ਕਹਿੰਦੇ 80 ਸਾਲ ਹੋ ਗਈ ਜਾਂ ਇੰਨੀ ਹੋ ਗਈ ਆ, ਪਹਿਲੇ ਸਮਿਆਂ ਦੇ ਵਿੱਚ ਨਹੀਂ, ਘੱਟ ਸੀਗੀ। ਉਹਦਾ ਇੱਕ ਵੱਡਾ ਕਾਰਨ ਇਹ ਸੀਗਾ ਕਿ ਪਿਛਲੇ ਸਮਿਆਂ ਦੇ ਵਿੱਚ ਜਨਮ ਵੇਲੇ ਬੱਚਿਆਂ ਦੀ ਮੌਤ ਹੋ ਜਾਂਦੀ ਸੀ। ਜੇ ਇੱਕ ਮਤਲਬ ਕਿਸੇ ਔਰਤ ਦੇ 5 ਬੱਚੇ ਹੋਏ ਆ, ਕਈ ਵਾਰੀ 2 ਬੱਚੇ ਉਹਨਾਂ ਦੀ ਮੌਤ ਜਨਮ ਵੇਲੇ ਹੋ ਜਾਂਦੀ ਸੀ। ਜਿਹੜੇ ਬਚ ਜਾਂਦੇ ਸੀ ਉਹ ਲੰਬਾ ਸਮਾਂ ਜਿਉਂਦੇ ਰਹਿੰਦੇ ਸੀ, ਇਹ ਵੱਖਰੀ ਗੱਲ ਆ। ਸੋ ਬੱਚਿਆਂ ਦੀ ਮੌਤ ਜਨਮ ਵੇਲੇ ਜਾਂ 5 ਸਾਲ ਤੋਂ ਥੱਲੇ ਥੱਲੇ ਜਿਹੜਾ ਦੁਨੀਆ ਦਾ ਇੱਕ ਨਿਸ਼ਾਨਾ ਇਹ ਆ ਵੀ ਇਹਨੂੰ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਘੱਟ ਕਰਨਾ। ਔਰ ਪਿਛਲੇ 20 ਸਾਲਾਂ ਦੇ ਵਿੱਚ ਜਿਹੜਾ ਚਾਈਲਡ ਮੋਰਟੈਲਿਟੀ ਰੇਟ ਆ, ਜਿਹੜੇ 5 ਸਾਲਾਂ ਤੋਂ ਘੱਟ ਬੱਚਿਆਂ ਦੀ ਮੌਤ ਹੋਣੀ, ਉਹ ਲਗਾਤਾਰ ਥੱਲੇ ਨੂੰ ਜਾ ਰਿਹਾ, ਕਿਉਂਕਿ ਸਾਡੇ ਕੋਲ ਇਸ ਵੇਲੇ ਆਪਣੇ ਸਮਿਆਂ ਦੀ ਬੈਸਟ ਮੈਡੀਕਲ ਟੈਕਨੋਲੋਜੀ ਆ। ਕੀ ਨਹੀਂ ਹੋ ਸਕਦਾ ਇੱਥੇ, ਕਿੱਥੇ ਕਿੱਥੇ ਸਾਇੰਸ ਪਹੁੰਚ ਗਈ ਆ। ਉਹ ਹੁਣ ਜਿਹੜਾ ਇਹਦੇ ਵਿੱਚ ਇੱਕ ਟ੍ਰੈਂਡ ਬਦਲਿਆ ਆ, ਉਹ ਇਹ ਆ ਕਿ ਇਸ ਸਾਲ ਜਿਹੜਾ 20 ਸਾਲਾਂ ਦੇ ਵਿੱਚ ਮੌਤ ਦਰ ਥੱਲੇ ਗਈ ਆ, ਇਸ ਸਾਲ 2000 ਤੋਂ ਬਾਅਦ ਪਹਿਲੀ ਵਾਰ ਹੋ ਰਿਹਾ ਕਿ ਇਹ ਬੱਚਿਆਂ ਦੀ ਮੌਤ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ, ਜਾਂ ਉਹਨਾਂ ਦੀ ਦਰ ਜਿਹੜੀ ਰੇਟ ਆ ਜਿਹੜਾ ਉਹਦੇ ਵਿੱਚ ਵਾਧਾ ਹੋ ਰਿਹਾ। ਰੀਜ਼ਨ ਕੀ ਆ? ਰੀਜ਼ਨ ਜਿਹੜੇ ਬਿਗ ਕੱਟਸ ਨੇ ਗਲੋਬਲ ਹੈਲਥ ਫੰਡਿੰਗ ਦੇ ਵਿੱਚ, ਇੰਟਰਨੈਸ਼ਨਲ ਏਡ ਹੈਲਥ ਕੇਅਰ ਦੇ ਲਈ ਜਿਹੜੀ ਕਿ 49 ਬਿਲੀਅਨ ਡਾਲਰ ਸੀ, ਉਹ ਘਟਾ ਕੇ 36 ਬਿਲੀਅਨ ਡਾਲਰ ਕਰ ਦਿੱਤੀ ਆ। 25% ਡਿਕਰੀਜ਼ ਆਏ ਸਾਰੇ ਕੁਝ ਦੇ ਵਿੱਚ। ਉਹ ਦੇਸ਼ ਜਿਨ੍ਹਾਂ ਕੋਲੇ ਨਾ ਵੈਕਸੀਨ ਆ, ਜਿਨ੍ਹਾਂ ਕੋਲੇ ਨਾ ਕਲੀਨਿਕਸ ਆ, ਜਾਂ ਜਿਨ੍ਹਾਂ ਕੋਲੇ ਨਿਊਟ੍ਰੀਸ਼ਨ ਪ੍ਰੋਗਰਾਮ ਨਹੀਂ ਆ, ਨਾ ਡਿਜ਼ੀਜ਼ ਕੰਟਰੋਲ ਆ। ਸਰਕਾਰ ਪੈਸਾ ਦਿੰਦੀ ਸੀ ਅਮਰੀਕਾ ਦੀ ਬਹੁਤ ਦੇਸ਼ਾਂ ਨੂੰ, ਜਿਹੜੀ US funding ਕਰਦੀ ਸੀ, ਜਿਹੜੀ ਇਹਨਾਂ ਦੀ ਆਰਗੇਨਾਈਜੇਸ਼ਨ ਆ, ਉਹ ਜਿਹੜੀ ਏਡ ਦਿੱਤੀ ਜਾਂਦੀ ਸੀ ਉਹਦੇ ਆਸਰੇ ਨਾਲ ਬਹੁਤ ਸਾਰੇ ਦੇਸ਼ ਜਿਹੜੇ ਆਪਣਾ ਉਹਨਾਂ ਨੂੰ ਬਚਾਉਂਦੇ ਸੀਗੇ। ਸੋ ਜਿਹੜੀ US Agency for International Development ਆ, ਉਹ ਫੰਡਿੰਗ ਦਿੰਦੀ ਸੀ। ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਇਹ ਕਹਿੰਦੇ ਵੀ ਅਸੀਂ ਆਪਣਾ ਪੈਸਾ ਦੂਜਿਆਂ ਦੇਸ਼ਾਂ ਤੇ ਕਿਉਂ ਵੇਸਟ ਕਰੀਏ, ਅਮਰੀਕਾ ਦੇ ਟੈਕਸ ਪੇਅਰ ਦਾ ਪੈਸਾ ਆ, ਸਾਨੂੰ ਪਹਿਲਾਂ ਅਮਰੀਕਾ ਦੇ ਉੱਤੇ ਲਾਉਣਾ ਚਾਹੀਦਾ। ਇਹਨਾਂ ਨੇ ਕਈ ਜਿਹੜੀਆਂ ਉਹਨਾਂ ਦੇ ਹਿਸਾਬ ਨਾਲ ਗੈਰ ਜ਼ਰੂਰੀ ਖਰਚੇ ਸੀਗੇ, ਉਹਨਾਂ ਨੂੰ ਕੱਟ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਵਿੱਚੋਂ ਇੱਕ ਕੱਟ ਇਹ ਆ ਜਿਹੜਾ ਫੋਰਨ ਏਡ ਸੀਗੀ। 12 ਮਿਲੀਅਨ ਬੱਚੇ ਜਿਹੜੇ ਆ ਉਹ 5 ਸਾਲ ਤੋਂ ਥੱਲੇ ਆ, ਉਹਨਾਂ ਦੀ ਮੌਤ ਹੋ ਸਕਦੀ ਆ 2045 ਤੱਕ ਜੇ ਇਹ ਕੱਟ ਇਦਾਂ ਹੀ ਜਾਰੀ ਰਿਹਾ। ਹੁਣ ਕੁਝ ਲੋਕ ਕਹਿੰਦੇ ਵੀ ਅਮਰੀਕਾ ਵੱਡਾ ਦੇਸ਼ ਆ, ਅਮੀਰ ਦੇਸ਼ ਆ, ਇਹਨੂੰ ਮਦਦ ਕਰਨੀ ਚਾਹੀਦੀ ਆ ਤੇ ਉਹ ਜਿਹੜੀ USAID ਕੱਟ ਆ ਉਹ ਨਹੀਂ ਲਾਉਣਾ ਚਾਹੀਦਾ। ਹੁਣ ਇਹਨਾਂ ਨੇ ਲਾ ਦਿੱਤਾ।
ਲਾਉਣ ਤੋਂ ਬਾਅਦ ਤੁਸੀਂ ਇਹ ਸੋਚ ਲਓ ਕਿ ਹੁਣ ਉਹਦੇ ਕਨਸੀਕੁਐਂਸਸ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ, ਉਹਦੇ ਟ੍ਰੈਂਡ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ। ਮਤਲਬ ਕਿ 12 ਮਿਲੀਅਨ ਹੋਰ ਬੱਚੇ 2045 ਤੱਕ, 2045 ਤੱਕ ਉਹਨਾਂ ਦੀ ਮੌਤ ਹੋ ਸਕਦੀ ਆ, ਇਹ ਇੱਕ ਅੰਦਾਜ਼ਾ ਲਾਇਆ ਜਾ ਰਿਹਾ। ਜਿਹੜੀ 88 ਬੱਚਿਆਂ ਦੀ ਮੌਤ ਹੁੰਦੀ ਸੀਗੀ 1000 ਬੱਚਿਆਂ ਦੇ ਪਿੱਛੇ 1990 ਦੇ ਵਿੱਚ, ਜਿਹਦੇ ਵਿੱਚ ਅਮਰੀਕਾ ਦਾ ਪੈਸਾ ਵੀ ਲੱਗਿਆ, ਉਹਨਾਂ ਨੇ ਗਰੀਬ ਮੁਲਕਾਂ ਨੂੰ ਮਦਦ ਦਿੱਤੀ ਆ, ਇਹ ਗਿਣਤੀ ਹੁਣ 36 ਤੇ ਆ ਗਈ, 36 ਤੇ ਆ ਗਈ। ਤੇ ਟਾਰਗੇਟ ਇਹ ਆ ਵੀ ਇਹਨੂੰ ਆਪਾਂ ਜ਼ੀਰੋ ਕਰਨਾ, ਪਰ ਉਹ ਹੁਣ ਟਾਰਗੇਟ ਜਿਹੜਾ ਜ਼ੀਰੋ ਨਹੀਂ ਹੋ ਰਿਹਾ। ਜਿਹੜੇ ਇਹ ਕੱਟ ਲੱਗੇ ਆ, ਇਹਦਾ ਬਹੁਤ ਵੱਡਾ ਅਸਰ ਪੈ ਰਿਹਾ। ਤੇ ਇਹ ਆਪਣੇ ਆਪ ਦੇ ਵਿੱਚ, ਕਿਉਂਕਿ ਗਲੋਬਲ ਹੈਲਥ ਦੇ ਵਿੱਚ, ਦੁਨੀਆ ਦੇ ਵਿੱਚ ਜੇ ਕੋਈ ਪੈਸਾ ਦੇਣ ਵਾਲਾ ਮੁਲਕ ਆ ਤੇ ਉਹ ਅਮਰੀਕਾ ਸਭ ਤੋਂ ਵੱਡੀ ਮਦਦ ਦਿੰਦਾ। ਹੁਣ ਉਹਦੇ ਨਾਲ ਹੁੰਦਾ ਕੀ ਆ, ਉੱਥੇ ਵੈਕਸੀਨ ਘਟ ਗਈਆਂ, ਮੈਡੀਕਲ ਵਰਕਰ ਘਟ ਗਏ, ਜਿਹੜੇ ਵੀਕਰ ਡਿਜ਼ੀਜ਼ ਪ੍ਰੋਗਰਾਮ ਸੀਗੇ ਉਹ ਮਤਲਬ ਇੱਕ ਕਾਰਨ ਬਣ ਗਿਆ ਇਹਦਾ, ਤੇ ਓਵਰਆਲ ਵਰਲਡ ਵਾਈਡ ਹੀ ਇਹਦਾ ਅਸਰ ਪਿਆ ਆ। ਬਹੁਤੀਆਂ ਬਿਮਾਰੀਆਂ ਪ੍ਰੀਵੈਂਟੇਬਲ ਨੇ, ਠੀਕ ਹੋ ਸਕਦੀਆਂ। ਯੂਨੀਸੈਫ ਇਹ ਕਹਿੰਦੀ ਆ ਕਿ ਜਿਹੜੇ 13,000 ਦੇ ਕਰੀਬ ਬੱਚਿਆਂ ਦੀ 5 ਸਾਲ ਤੋਂ ਹੇਠਾਂ ਦੀ ਰੋਜ਼ ਮੌਤ ਹੋ ਜਾਂਦੀ ਹੈ। ਔਰ ਉਹ ਮੌਤ ਕਾਹਦੇ ਕਰਕੇ ਹੁੰਦੀ ਆ? ਮਤਲਬ ਉਸ ਬਿਮਾਰੀ ਕਰਕੇ ਮੌਤ ਹੋ ਜੇ, ਕੈਂਸਰ ਜਾਂ ਕੋਈ ਇਦਾਂ ਦੀ ਗੱਲਬਾਤ ਜਿਹਦਾ ਇਲਾਜ ਹੈ ਨਹੀਂ, ਮੰਨਿਆ ਜਾ ਸਕਦਾ। Pneumonia, diarrhoea, malaria, premature birth ਜਾਂ ਜਿਹੜੀਆਂ ਬਰਥ ਦੀਆਂ ਕੰਪਲਿਕੇਸ਼ਨਸ ਨੇ, ਇਹ ਸਾਰਿਆਂ ਦਾ ਸਾਇੰਸ ਇਲਾਜ ਲੱਭ ਚੁੱਕੀ ਹੈ। ਤੇ ਪਰ ਉਹਨਾਂ ਦੇਸ਼ਾਂ ਕੋਲੇ ਪੈਸੇ ਹੈ ਨਹੀਂ, ਇਸ ਕਰਕੇ ਮੌਤਾਂ ਦੀ ਗਿਣਤੀ ਵੱਧ ਰਹੀ ਆ। ਸੋ ਪਿਛਲੇ 20 ਸਾਲਾਂ ਦੇ ਵਿੱਚ ਜਿਹੜਾ ਟ੍ਰੈਂਡ ਥੱਲੇ ਨੂੰ ਆਇਆ ਸੀ, ਇੱਕ ਵਾਰੀ ਦੁਬਾਰਾ ਉੱਪਰ ਨੂੰ ਜਾ ਰਿਹਾ, ਜਿਹੜਾ ਕਿ ਚਿੰਤਾਜਨਕ ਆ। ਅਗਲੀ ਗੱਲਬਾਤ, ਐਲਨ ਮਸਕ ਅਮਰੀਕਾ ਦੇ ਨਹੀਂ, ਦੁਨੀਆ ਦੇ ਬਹੁਤ ਵੱਡੇ ਬੰਦੇ ਆ, ਤੇ ਇਹਨਾਂ ਦਾ ਰੌਲਾ ਇਸ ਵੇਲੇ ਯੂਰਪੀਅਨ ਯੂਨੀਅਨ ਦੇ ਨਾਲ ਪੈ ਗਿਆ। ਯੂਰਪੀਅਨ ਯੂਨੀਅਨ ਨੇ ਐਲਨ ਮਸਕ ਦੇ ਪਲੇਟਫਾਰਮ ਐਕਸ ਨੂੰ 120 ਮਿਲੀਅਨ ਯੂਰੋ, ਯਾਨੀ ਕਿ 140 ਮਿਲੀਅਨ ਡਾਲਰ ਦਾ ਜੁਰਮਾਨਾ ਕੀਤਾ। ਯੂਰਪੀਅਨ ਕਮਿਸ਼ਨ ਨੇ ਐਕਸ ਨੂੰ ਫਾਈਨ ਕੀਤਾ ਕਿ ਤੁਸੀਂ ਜਿਹੜਾ ਬਲੂ ਚੈੱਕ ਮਾਰਕ ਆ ਉਹਦੇ ਉੱਤੇ, ਉਹ ਮਿਸਲੀਡ ਕਰਦਾ ਲੋਕਾਂ ਨੂੰ, ਮਤਲਬ ਕਨਫਿਊਜ਼ ਕਰਦਾ ਅਸਲ ਦੇ ਵਿੱਚ। ਤੇ ਇਹਦੇ ਬਾਰੇ ਤੁਸੀਂ ਜਿਹੜੇ ਸਾਡੇ ਨਾਲ ਜਿਹੜੀਆਂ ਐਡਸ ਨੇ ਉੱਤੇ, ਜਿਹੜੀ ਵਿਗਿਆਪਨ ਚੱਲਦੇ ਆ, ਜਿਹੜੀਆਂ ਮਸ਼ਹੂਰੀਆਂ ਚੱਲਦੀਆਂ, ਉਹਦੇ ਬਾਰੇ ਪਾਰਦਰਸ਼ੀ ਨਹੀਂ ਆ ਤੁਸੀਂ, ਟਰਾਂਸਪੇਰੈਂਟ ਨਹੀਂ ਆ। ਕਿ ਜਿਹੜੀ ਰਿਸਰਚਰਸ, ਤੀਜੀ ਗੱਲ ਉਹਨਾਂ ਨੇ ਜਿਹੜੀ ਕਹੀ ਆ, ਇੱਕ ਤਾਂ ਬਲੂ ਟਿਕ ਕਨਫਿਊਜ਼ਿੰਗ ਆ, ਦੂਜਾ ਜਿਹੜੀਆਂ ਐਡਸ ਚੱਲਦੀਆਂ ਉਹ ਟਰਾਂਸਪੇਰੈਂਟ ਨਹੀਂ ਆ ਵੀ ਉਹਦਾ ਹਿਸਾਬ ਕਿਤਾਬ ਕੀ ਆ। ਤੀਜਾ ਉਹਨਾਂ ਨੇ ਕਿਹਾ ਕਿ ਜਿਹੜੇ ਰਿਸਰਚਰਸ ਨੇ, ਜਿਹੜੇ ਖੋਜ ਕਰਨ ਵਾਲੇ ਨੇ, ਜਿਨ੍ਹਾਂ ਨੂੰ ਕੋਈ ਜਾਣਕਾਰੀ ਚਾਹੀਦੀ ਆ, ਉਹਨਾਂ ਨੂੰ ਤੁਸੀਂ ਪ੍ਰੋਪਰ ਐਕਸੈਸ ਨਹੀਂ ਦਿੰਦੇ ਉਹ ਸਾਰੇ ਕੁਝ ਦੀ, ਤੇ ਜਿਹੜੀ ਇਹ ਤੁਸੀਂ ਗਲਤ ਕਰ ਰਹੇ ਹੋ, ਤੇ ਇਸ ਕਰਕੇ ਉਹਨਾਂ ਨੂੰ ਜੁਰਮਾਨਾ ਕੀਤਾ ਗਿਆ। ਹੁਣ ਉਹਦੇ ਲਈ ਐਲਨ ਮਸਕ ਬਹੁਤ ਗੁੱਸੇ ਦੇ ਵਿੱਚ ਆਏ ਆ, ਤੇ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਕਿਹਾ ਵੀ ਇਹ ਜਿਹੜੀ ਯੂਰਪੀਅਨ ਯੂਨੀਅਨ ਆ ਨਾ, ਇਹਨੂੰ ਖਤਮ ਕਰ ਦੇਣਾ ਚਾਹੀਦਾ, ਅਬੋਲਿਸ਼ ਕਰ ਦੇਣਾ ਚਾਹੀਦਾ। ਜਿੱਦਾਂ ਪਹਿਲਾਂ ਦੇਸ਼ ਸੀਗੇ, ਜਿੰਨੇ ਯੂਰਪੀਅਨ ਯੂਨੀਅਨ ਦੇ ਵਿੱਚ ਦੇਸ਼ ਆ, ਉਹ ਆਪਣਾ ਇੰਡੀਪੈਂਡੈਂਟਲੀ ਕੰਮ ਕਰਨ। ਇਹ ਬਿਆਨ ਬਹੁਤ ਵੱਡਾ ਆ, ਹੁਣ ਯੂਰਪੀਅਨ ਯੂਨੀਅਨ ਕਹਿੰਦੀ ਆ ਕਿ ਅਸਲ ਦੇ ਵਿੱਚ ਇਹਨਾਂ ਨੇ ਜਾਣ ਬੁੱਝ ਕੇ ਲੋਕਾਂ ਨੂੰ ਧੋਖਾ ਦੇਣ ਵਾਲੇ ਜਿਹੜੇ ਕੁਝ ਨਿਸ਼ਾਨ ਸੀ ਉਹ ਵਰਤੇ ਆ। ਜਿਹੜਾ ਇਹਨਾਂ ਦਾ ਚੈੱਕ ਮਾਰਕ ਆ, ਉਹ ਯੂਜ਼ਰ ਨੂੰ ਕਨਫਿਊਜ਼ ਕਰਦਾ ਆ, ਮਿਸਰੀਪ੍ਰੈਜ਼ੈਂਟ ਕਰਦਾ ਕਿ ਕਿਹੜਾ ਵੈਰੀਫਾਈਡ ਆ, ਕਿਹੜਾ ਵੈਰੀਫਾਈਡ ਨਹੀਂ ਆ। ਇਹ ਵੀ ਇਸ ਗੱਲ ਦੇ ਉੱਤੇ ਕਲੀਅਰ ਨਹੀਂ ਆ ਕਿ ਕਿਹੜੀ ਜਿਹੜਾ ਪੇਡ ਕੌਣ ਆ ਤੇ ਜਿਹੜਾ ਦੂਜਾ ਆਥੈਂਟਿਕ ਕੌਣ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਵੱਡਾ ਰੌਲਾ। ਸੋਸ਼ਲ ਮੀਡੀਆ ਦਾ ਬਹੁਤ ਯੁੱਗ ਆ ਅੱਜ, ਇਹਨਾਂ ਦੇ ਆਪਣੇ ਨਿਯਮ ਨੇ, ਪਰ ਤੁਸੀਂ ਦੇਖੋ ਵੀ ਇਹ ਕਿਸ ਤਰੀਕੇ ਦੇ ਨਾਲ ਧੋਖਾ ਦੇ ਰਿਹਾ ਲੋਕਾਂ ਨੂੰ ਜਾਂ ਲੋਕਾਂ ਨੂੰ ਸਮਝਾ ਕੁਛ ਰਹੇ ਆ, ਅਸਲੀਅਤ ਕੁਛ ਹੋਰ ਆ। ਇਹਦਾ ਨੋਟਿਸ ਜਦੋਂ ਯੂਰਪੀਅਨ ਯੂਨੀਅਨ ਲੈ ਰਹੀ ਹੈ ਤਾਂ ਫਿਰ ਜੁਰਮਾਨਾ ਉਹਨਾਂ ਨੇ ਜਿੰਨਾ ਇਹਨਾਂ ਨੂੰ 140 ਮਿਲੀਅਨ ਡਾਲਰ ਕੀਤਾ ਆ, ਇਹ ਬਹੁਤ ਜ਼ਿਆਦਾ ਆ। ਤੇ ਜੇ ਇਹ ਨਾ ਠੀਕ ਹੋਇਆ ਤੇ ਹੋਰ ਅਗਲੀ ਕਾਰਵਾਈ ਵੀ ਹੋਣੀ ਆ। ਉਹਨਾਂ ਨੇ ਇੱਕ ਜਿਹੜੀ ਇਹਨਾਂ ਕੋਲ ਇੱਕ ਡੈਡਲਾਈਨ ਆ ਇਹ ਸਾਰਾ ਕੁਝ ਫਿਕਸ ਕਰਨ ਦੇ ਲਈ 60 ਦਿਨ ਆ। ਉਹ ਤੁਹਾਨੂੰ 60 ਦਿਨ ਦਿੱਤੇ ਅਸੀਂ ਕਿ ਦੱਸੋ ਇਹਨੂੰ ਜਿਹੜੇ ਨੀਲੇ ਰੰਗ ਦਾ ਇਹ ਨਿਸ਼ਾਨ ਆ, ਇਹ ਜਿਹੜਾ ਮਿਸਲੀਡ ਕਰ ਰਿਹਾ ਲੋਕਾਂ ਨੂੰ, ਇਹਨੂੰ ਕਿੱਦਾਂ ਤੁਸੀਂ ਫਿਕਸ ਕਰ ਸਕਦੇ ਆ? ਜਾਂ ਤੁਹਾਡੇ ਕੋਲੇ 90 ਦਿਨ ਆ ਕਿ ਜਿਹੜਾ ਤੁਸੀਂ ਪ੍ਰੋਬਲਮ ਐਡਸ ਜਾਂ ਤੁਹਾਡੀਆਂ ਡਾਟਾਬੇਸ ਦੀਆਂ ਜਾਂ ਰਿਸਰਚਰ ਡਾਟਾ ਐਕਸੈਸ ਆ, ਉਹਨੂੰ ਕਿਸ ਤਰੀਕੇ ਦੇ ਨਾਲ ਕਰ ਰਹੇ ਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਇਤਿਹਾਸਕ ਫੈਸਲਾ ਯੂਰਪੀਅਨ ਯੂਨੀਅਨ ਦਾ, ਵੱਡੀ ਚੀਜ਼ ਆ। ਤੇ ਜਿਹੜੇ ਐਲਨ ਮਸਕ ਨੇ ਉਹ DSA ਦੇ ਨਾਲ ਜਦੋਂ ਉਹਨਾਂ ਨੇ ਟਵਿੱਟਰ ਕੀਤਾ ਆ, ਆਪਣਾ ਬਾਏ ਕੀਤਾ ਆ, ਉਦੋਂ ਤੋਂ ਹੀ ਇਹਨਾਂ ਦੇ ਨਾਲ ਜਿਹੜਾ ਉਹ ਮਤਲਬ ਲੜ ਰਹੇ ਆ, ਕਦੇ ਸੈਂਸਰਸ਼ਿਪ ਦੇ ਇਸ਼ੂ ਦੇ ਨਾਲ, ਕਦੇ ਦੂਜੇ ਦੇ ਇਸ਼ੂ ਦੇ ਨਾਲ। ਇਸ ਵਾਰ ਜਿਹੜਾ ਮਾਮਲਾ ਵੱਡਾ ਆ, ਦੇਖੋ ਗੱਲਬਾਤ ਕਿੱਥੇ ਜਾ ਕੇ ਮੁੱਕਦੀ ਆ। ਅਗਲੀ ਗੱਲਬਾਤ ਅਮਰੀਕਾ ਦੇ ਵਿੱਚ ਮਹਿੰਗਾਈ ਸੰਬੰਧੀ ਆ। ਅਮਰੀਕਾ ਦੇ ਵਿੱਚ ਮਹਿੰਗਾਈ ਹੈਗੀ ਆ, ਲੋਕ ਕਹਿੰਦੇ ਆ। ਅਮਰੀਕਾ ਦੇ ਵਿੱਚ ਮਹਿੰਗਾਈ ਹੈ ਨਹੀਂ, ਰਾਸ਼ਟਰਪਤੀ ਟਰੰਪ ਕਹਿੰਦੇ ਆ। ਤੇ ਜੇ ਇਹ ਮੰਨਦੇ ਆ ਇੱਕ ਹੱਦ ਤੇ ਜਾ ਕੇ ਕਿ ਹਾਂਜੀ ਮਹਿੰਗਾਈ ਹੈਗੀ ਆ, ਤੇ ਉਹਦਾ ਦੋਸ਼ ਸਾਰੇ ਦਾ ਸਾਰਾ ਇਹ ਡੈਮੋਕ੍ਰੇਟਾਂ ਤੇ ਲਾਉਂਦੇ ਆ। ਟਰੰਪ ਇੱਕੋ ਹੀ ਗੱਲ ਚੰਗੀ ਤਰ੍ਹਾਂ ਠੋਕ ਵਜਾ ਕੇ ਕਹਿ ਰਿਹਾ ਵੀ ਜੇ ਅਮਰੀਕਾ ਦੀ ਅੱਜ ਆਰਥਿਕ ਹਾਲਤ ਮਾੜੀ ਆ ਤੇ ਬਾਈਡਨ ਜ਼ਿੰਮੇਵਾਰ ਆ। ਠੀਕ ਆ, ਉਹਨਾਂ ਦੇ ਵੇਲੇ ਜੋ ਕੁਝ ਹੋਇਆ, ਡੈਮੋਕ੍ਰੇਟ ਕਹਿੰਦੇ ਸੀ ਇਹ ਨਹੀਂ ਜ਼ਿੰਮੇਵਾਰ। ਰਿਪਬਲਿਕਨ ਦੇ ਵਿੱਚੋਂ ਜਿਹੜੇ ਟਰੰਪ ਦੀ ਪਾਰਟੀ ਆ, ਉਹਦੇ ਵਿੱਚੋਂ ਹੁਣ ਇੱਕ ਧਿਰ ਕਹਿਣ ਲੱਗ ਪਈ ਕਿ ਤੁਸੀਂ ਬੱਸ ਕਰੋ, ਬਾਈਡਨ ਨੂੰ ਦੋਸ਼ ਦੇਣ ਦੇ ਨਾਲ 26 ਦੇ ਵਿੱਚ ਆਪਾਂ ਨੂੰ ਵੋਟਾਂ ਨਹੀਂ ਮਿਲਣੀਆਂ। ਠੀਕ ਆ, ਉਹ ਕਹਿੰਦੇ ਬਾਈਡਨ ਨੇ ਗਲਤ ਕੀਤਾ, ਅਮਰੀਕਾ 'ਚ ਮਹਿੰਗਾਈ ਹੋ ਗਈ, ਤੁਹਾਡਾ ਪਲਾਨ ਕੀ ਆ, ਤੁਸੀਂ ਆਪਣਾ ਪਲਾਨ ਲੋਕਾਂ ਨੂੰ ਦੱਸੋ। ਇਹ ਗੱਲ ਡੈਮੋਕ੍ਰੈਟ ਨਹੀਂ ਕਹਿ ਰਹੇ, ਇਹ ਰਿਪਬਲਿਕਨ ਪਾਰਟੀ ਦੇ ਵਿੱਚੋਂ ਇੱਕ ਧਿਰ ਕਹਿ ਰਹੀ ਆ, ਕਿਉਂਕਿ ਮਿਡ ਟਰਮ ਇਲੈਕਸ਼ਨ ਅਗਲੇ ਸਾਲ ਆ। ਮਿਡ ਟਰਮ ਇਲੈਕਸ਼ਨ ਦਾ ਮਤਲਬ ਇਹ ਹੈ ਕਿ ਰਾਸ਼ਟਰਪਤੀ ਤਾਂ ਨਹੀਂ ਬਦਲਣਾ, ਪਰ ਰਾਸ਼ਟਰਪਤੀ ਦੇ ਕੋਲ ਪਾਵਰ ਕੋਈ ਨਹੀਂ ਰਹਿੰਦੀ ਜੇ ਦੂਜੀ ਧਿਰ ਜਿੱਤ ਜਵੇ। ਜੇ ਡੈਮੋਕ੍ਰੈਟ ਹਾਊਸ ਦੇ ਵਿੱਚ ਜਾਂ ਸੈਨੇਟ ਦੇ ਵਿੱਚ ਤਬਦੀਲੀ ਕਰ ਜਾਂਦੇ ਆ, ਕਿਉਂਕਿ ਵੋਟਾਂ ਤੇ ਉਹਨਾਂ ਲਈ ਪੈਣੀਆਂ, ਇੱਕ ਤਿਹਾਈ ਵੋਟਾਂ ਸੈਨੇਟ ਦੀਆਂ ਪੈਣੀਆਂ ਆ, ਤੇ ਸਾਰੇ ਦਾ ਸਾਰਾ ਹਰ 2 ਸਾਲ ਬਾਅਦ ਉੱਥੇ ਹਾਊਸ ਆਫ ਰਿਪਰੈਜ਼ੈਂਟੇਟਿਵ ਬਦਲਦਾ ਹੈ, ਤੇ ਜਦ ਹਾਊਸ ਆਫ ਰਿਪਰੈਜ਼ੈਂਟੇਟਿਵ ਵੀ ਬਦਲ ਗਿਆ ਰਾਸ਼ਟਰਪਤੀ ਦੇ ਕੋਲ ਕੀ ਰਹਿ ਗਿਆ? ਸੋ ਹੁਣ ਰਿਪਬਲਿਕਨ ਥੋੜ੍ਹੇ ਜਿਹੇ ਚਿੰਤਤ ਨੇ। ਵੱਧਦੀਆਂ ਕੀਮਤਾਂ, health care, grocery, housing cost, ਇਹ ਸਾਰਾ ਕੁਝ ਉੱਤੇ ਨੂੰ ਜਾ ਰਿਹਾ। ਜਿਹੜਾ ਅਮਰੀਕਾ ਆ, ਫਾਈਨੈਂਸ਼ੀਅਲੀ ਇਹਦੇ ਉੱਤੇ ਅਸਰ ਪੈ ਰਿਹਾ। ਰਿਪਬਲਿਕਨ ਹੁਣ ਇਸ ਗੱਲ ਦੇ ਉੱਤੇ ਡਰ ਰਿਹਾ ਵੀ ਸਾਨੂੰ ਡਿਨਾਈ ਨਹੀਂ ਕਰੀ ਜਾਣਾ ਚਾਹੀਦਾ ਬਾਰ-ਬਾਰ, ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਹੈ ਨਹੀਂ, ਹੈ ਨਹੀਂ, ਜਾਂ ਵੀ ਇਹ ਸਾਰਾ ਕੁਝ ਠੀਕ ਆ। ਸਪੈਸ਼ਲੀ ਜਿਹੜੇ ਇਸ ਵੇਲੇ ਖਾਸ ਕਰਕੇ ਉਹ ਡਿਸਟ੍ਰਿਕਟਸ ਨੇ ਜਿੱਥੇ ਫਾਈਟ ਬਹੁਤ ਬਰਾਬਰ ਦੀ ਆ, ਉਹ ਕਹਿੰਦੇ ਆਪਣਾ ਨੁਕਸਾਨ ਹੋ ਸਕਦਾ। ਜਿਹੜਾ ਓਬਾਮਾ ਕੇਅਰ ਦਾ ਵੱਡਾ ਫੈਸਲਾ ਆ, ਇਸ ਹਫਤੇ ਹੋਣ ਦੀ ਆਸ ਆ। ਸੈਨੇਟ ਜਿਹੜੀ ਉਹਨੇ ਵੋਟ ਕਰਨੀ ਆ ਕਿ ਜਿਹੜੀਆਂ ਇਹ ਅਫੋਰਡੇਬਲ ਕੇਅਰ ਐਕਟ ਦੀਆਂ ਸਬਸਿਡੀਆਂ ਆ, ਇਹ ਜਾਰੀ ਰੱਖਣੀਆਂ ਆ ਅੱਗੇ ਜਾਂ ਇਹਦਾ ਕਰਨਾ ਕੀ ਆ। ਇੰਸ਼ੋਰੈਂਸ ਪ੍ਰੀਮੀਅਮ ਜਿਹੜਾ ਆ, ਉਹ ਦੁੱਗਣਾ ਹੋ ਸਕਦਾ, ਕਈ ਮਿਲੀਅਨ ਦੀ ਕਵਰੇਜ ਜਾਂਦੀ ਲੱਗ ਸਕਦੀ ਆ। ਇਹ ਸਭ ਤੋਂ ਅਰਜੈਂਟ ਅਫੋਰਡੇਬਿਲਟੀ ਕ੍ਰਾਈਸਿਸ ਇਸ ਵੇਲੇ ਆ। ਜੇ ਐਕਸ਼ਨ ਨਾ ਲਿਆ ਤਾਂ ਜਿਹੜਾ ਪ੍ਰੀਮੀਅਮ ਇਸ ਵੇਲੇ $888 ਆ, ਉਹ $1904 ਹੋ ਜਾਣਾ। ਸੋ ਇਹ ਇੱਕ ਜਿਹੜਾ ਵੱਡਾ ਫਰਕ ਇਹਦੇ ਨਾਲ ਪਊਗਾ। ਸੋ ਜੇ ਤੇ ਜਿਹੜੇ ਰਿਪਬਲਿਕਨ ਨੇ ਇਹਦੇ ਬਾਰੇ ਫੈਸਲਾ ਕਰ ਲੈਂਦੇ ਆ, ਕੋਈ ਡਿਵਾਈਡਡ ਨੇ ਇਸ ਵੇਲੇ, ਉਹ ਦੋ ਪਾਸਿਆਂ ਦੇ ਵਿੱਚ ਵੰਡੇ ਆ। ਇੱਕ ਧਿਰ ਕਹਿੰਦੀ ਕਿ ਆਪਾਂ ਸਬਸਿਡੀ ਨੂੰ ਟੈਂਪਰੇਰੀਲੀ ਐਕਸਟੈਂਡ ਕਰ ਦਿੰਦੇ, ਵਕਤੀ ਤੌਰ ਦੇ ਉੱਤੇ ਇਹਨੂੰ ਅੱਗੇ ਲੈ ਜਾਂਦੇ ਆ। ਦੂਜੀ ਇਹ ਡਿਮਾਂਡ ਕਰ ਰਹੀ ਆ ਕਿ ਜਿਹੜੇ ਵੱਡੇ ਓਬਾਮਾ ਕੇਅਰ ਰਿਫਾਰਮ ਆ, ਉਹ ਪਹਿਲਾਂ ਕੀਤੇ ਜਾਣ, ਬਾਅਦ ਦੇ ਵਿੱਚ ਕੋਈ ਗੱਲਬਾਤ ਕੀਤੀ ਜਾਵੇ। ਸੋ ਰਾਸ਼ਟਰਪਤੀ ਟਰੰਪ ਕੋਲ ਕੋਈ ਸਾਫ਼ ਜਾਂ ਉਸ ਤਰ੍ਹਾਂ ਦਾ ਹੈਲਥ ਕੇਅਰ ਇਹਦੇ ਬਰਾਬਰ ਦਾ ਪਲਾਨ ਹੈ ਨਹੀਂ। ਓਬਾਮਾ ਕੇਅਰ ਦੀ ਆਲੋਚਨਾ ਕਰ ਰਹੇ ਆ, ਪਰ ਹਮੇਸ਼ਾ ਉਹਨਾਂ ਨੇ ਇਹ ਵੀ ਕਿਹਾ ਕਿ ਆਪਾਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਸਮਥਿੰਗ ਬੈਟਰ ਆਊਗਾ, ਪਰ ਉਹ ਸਮਥਿੰਗ ਬੈਟਰ ਹੈ ਕੀ ਆ? ਓਬਾਮਾ ਕੇਅਰ ਦੀ ਆਲੋਚਨਾ ਠੀਕ ਆ, ਪਰ ਇੱਕ ਜਿਹੜਾ ਪੂਰੇ ਦਾ ਪੂਰਾ ਉਹਨਾਂ ਦੇ ਕੋਲੇ ਰਿਪਲੇਸਮੈਂਟ ਪਲਾਨ ਹੋਣਾ ਚਾਹੀਦਾ, ਉਹ ਨਹੀਂ ਸਾਹਮਣੇ ਆਇਆ। ਹੁਣ ਇਸ ਗੱਲ ਨੂੰ ਲੈ ਕੇ ਉਹਨਾਂ ਦੀ ਪਾਰਟੀ ਦੇ ਲੋਕ ਹੀ ਚਿੰਤਤ ਆ ਕਿ ਜੇ ਆਪਾਂ ਇਸ ਤਰ੍ਹਾਂ ਨਾ ਦਿੱਤਾ ਤੇ ਸਾਨੂੰ ਅਗਲੇ ਸਾਲ ਜਿਹੜੀ ਮਿਡ ਟਰਮ ਇਲੈਕਸ਼ਨ ਹੋਣੀ ਆ, ਉਹਦੇ ਵਿੱਚ ਸਿੱਧਾ ਸਿੱਧਾ ਨੁਕਸਾਨ ਹੋ ਸਕਦਾ ਆ। ਤੇ ਇਸ ਮਾਮਲੇ ਦੇ ਉੱਤੇ ਇਹ ਕੀ ਰਿਪਬਲਿਕਨ ਕੁਛ ਆਉਣ ਵਾਲੇ ਦਿਨਾਂ ਦੇ ਵਿੱਚ ਕਰਦੇ ਆ ਅਫੋਰਡੇਬਿਲਟੀ ਕ੍ਰਾਈਸਿਸ ਦੇ ਉੱਤੇ, ਜਾਂ ਗੱਲਬਾਤ ਜਿਹੜੀ ਐਸੇ ਤਰੀਕੇ ਨਾਲ ਰਹਿੰਦੀ ਆ। ਅਗਲੀ ਗੱਲਬਾਤ, ਪਿਛਲੇ ਸਮੇਂ ਦੇ ਵਿੱਚ ਜਿਹੜੀ H1B visa fees ਸੀ, ਉਹ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਸੀ। ਉਹਦਾ ਲੱਖ ਡਾਲਰ ਕਰ ਦਿੱਤੀ ਕਿ ਜੇ ਕਿਸੇ ਨੇ H1B ਵੀਜ਼ੇ ਦੇ ਉੱਤੇ ਅਮਰੀਕਾ ਆਉਣਾ, ਜਿਹੜੇ ਹਾਈਲੀ ਸਕਿਲਡ ਵਰਕਰ ਨੇ, ਡਾਕਟਰ ਨੇ ਜਾਂ ਆਹ ਟੈਕ ਇੰਜੀਨੀਅਰ ਨੇ ਆਪਣੇ ਇੱਥੇ ਸੈਨ ਫਰਾਂਸਿਸਕੋ ਵਾਲੇ, ਉਸ ਵੀਜ਼ੇ ਦੇ ਉੱਤੇ ਆਉਂਦੇ ਆ। ਇਹਦਾ ਅਸਰ ਹੁਣ ਜਿਹੜੇ ਇੱਕ ਉਦਾਹਰਣ ਆ ਕਿ ਨਾਰਥ ਕੈਰੋਲੀਨਾ ਦੇ ਜਿਹੜੇ ਰੂਰਲ ਟਾਊਨ ਹੈਗੇ ਨੇ ਇਲਾਕੇ, ਉਹਨਾਂ ਦੇ ਵਿੱਚ ਕਿਡਨੀ ਡਾਕਟਰ ਚਾਹੀਦੇ ਆ, ਪਰ ਉਹ ਨਹੀਂ ਆ ਰਹੇ ਕਿਉਂਕਿ ਆ ਫੀਸ ਜ਼ਿਆਦਾ ਆ। ਮੈਡੀਕਲ ਪ੍ਰੈਕਟਿਸ ਇੱਕ ਸ਼ੈਲਬੀ ਨਾਰਥ ਕੈਰੋਲੀਨਾ ਦੇ ਵਿੱਚ ਉਹਨਾਂ ਨੇ ਇੱਕ ਕਿਡਨੀ ਸਪੈਸ਼ਲਿਸਟ ਨੂੰ ਇੰਡੀਆ ਤੋਂ ਹਾਇਰ ਕੀਤਾ। ਉਹਦਾ ਜਿਹੜਾ ਵੀਜ਼ਾ ਅਪਰੂਵ ਹੋ ਗਿਆ, ਪੇਸ਼ੈਂਟ ਸਕੇਜੂਲ ਕਰ ਦਿੱਤੇ। ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਕਦਮ ਫੈਸਲਾ ਕਰ ਦਿੱਤਾ ਕਿ ਫੀਸ ਹਰ ਸਕਿਲਡ ਵਰਕਰ ਦੇ ਲਈ 1 ਲੱਖ ਡਾਲਰ ਆ, ਕਲੀਨਿਕ ਅਫੋਰਡ ਨਹੀਂ ਕਰ ਸਕਦਾ, ਡਾਕਟਰ ਕਦੇ ਵੀ ਇੱਥੇ ਆਈ ਨਹੀਂ।
ਹੁਣ ਜਿਹੜੇ ਰੂਰਲ ਹਸਪੀਟਲ ਨੇ, ਉਹ ਬਹੁਤ ਬੁਰੀ ਤਰ੍ਹਾਂ ਬਾਹਰਲੇ ਡਾਕਟਰਾਂ ਦੇ ਉੱਤੇ ਡਿਪੈਂਡ ਕਰਦੇ ਆ, ਕਿਉਂਕਿ ਅਮਰੀਕਾ ਦੇ ਵਿੱਚ ਜੰਮਿਆ ਪਲਿਆ ਡਾਕਟਰ ਬਣਿਆ ਪਿੰਡਾਂ 'ਚ ਜਾ ਕੇ ਨੌਕਰੀ ਕਰਨ ਦੇ ਲਈ ਤਿਆਰ ਨਹੀਂ। ਉੱਥੇ ਦੂਜੇ ਜਿਹੜੇ ਤਿੰਨ ਕਿਡਨੀ ਡਾਕਟਰ ਹੁਣ ਵੀ ਹੈਗੇ, ਉਹ ਤਿੰਨੋਂ ਹੀ ਬਾਹਰੋਂ ਨੇ। ਕੁਝ ਜਿਹੜੇ ਅਮਰੀਕਾ ਦੇ ਵਿੱਚ ਜੰਮਪਲ ਡਾਕਟਰ ਨੇ, ਉਹ ਰੂਰਲ ਏਰੀਆ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਪਰ ਇਹ ਬੇਸਿਕਲੀ ਜਿਹੜੇ ਪਿੰਡ ਨੇ ਅਮਰੀਕਾ ਦੇ ਜਾਂ ਪੇਂਡੂ ਇਲਾਕੇ ਨੇ, ਉਹ H1 ਜਿਹੜਾ B visa ਆ, ਉਹਦੇ ਉੱਤੇ ਰਿਲਾਈ ਕਰਦੇ ਆ। H1B visa ਦੀ ਫੀਸ ਹੋ ਗਈ ਆ ਲੱਖ ਡਾਲਰ, ਉਹ ਦਿੱਤਾ ਨਹੀਂ ਜਾਂਦਾ ਤੇ ਉੱਥੇ ਸਿੱਧਾ ਸਿੱਧਾ ਹੈਲਥ ਕੇਅਰ ਸਿਸਟਮ ਦੇ ਉੱਤੇ ਅਸਰ ਪੈ ਰਿਹਾ। ਵੀਜ਼ਾ ਫੀਸ ਵਧਣ ਦੇ ਨਾਲ rural health care system America ਦੇ ਵਿੱਚ ਇੱਕ ਤਰੀਕੇ ਦੇ ਨਾਲ ਬਹੁਤ ਮਾੜੇ ਹਾਲਤ ਦੇ ਵਿੱਚ ਦੱਸਿਆ ਜਾ ਰਿਹਾ। ਜਿਹੜੀ ਪਹਿਲਾਂ ਵੀਜ਼ਾ ਫੀਸ ਸੀਗੀ, ਇਹ $460 ਤੋਂ ਲੈ ਕੇ $1000 ਦੇ ਵਿੱਚ ਵਿੱਚ ਸੀਗੀ, ਉਹ ਕੋਈ ਵੀ ਕਲੀਨਿਕ ਦੇ ਦਿੰਦਾ ਸੀ। ਜਿਹੜਾ ਹੁਣ ਲੱਖ ਡਾਲਰ ਇੱਕ ਵਰਕਰ ਦੇ ਲਈ, ਭਾਵ ਇੱਕ ਡਾਕਟਰ ਦੇ ਲਈ, ਜਿਹੜੇ ਇਹ ਛੋਟੇ ਹਸਪੀਟਲ ਨੇ ਜਾਂ ਪਿੰਡਾਂ ਦੇ ਵਿੱਚ ਕਲੀਨਿਕ ਨੇ, ਜਿਹੜੇ ਪਹਿਲਾਂ ਇਹਨਾਂ ਦੇ ਉੱਤੇ ਡਿਪੈਂਡ ਕਰਦੇ ਸੀਗੇ, ਉਹਨਾਂ ਦੇ ਦੇਣਾ ਵੱਸਦਾ ਨਹੀਂ। ਉੱਥੇ ਲੋਕਾਂ ਦੀ ਸਿਹਤ ਦੇ ਉੱਤੇ ਬਹੁਤ ਮਾੜਾ ਅਸਰ ਇਹ ਸਾਰੇ ਕੁਝ ਦਾ ਪੈ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।